ਸਾਡੇ ਵਾਸਤੇ ਸਭ ਤੋਂ ਪਹਿਲਾਂ ਤਾਂ ਸਾਡਾ ਤਖਤ ਹੈ। ਬਾਕੀ ਰਹਿ ਗਈ ਗੱਲ, ਤੁਸੀਂ ਬਿਜ਼ਨਸ ਦੀ ਗੱਲ ਕਰਦੇ ਹੋ। ਦੇਖੋ, ਬਿਜ਼ਨਸ ਤਾਂ ਫਰਕ ਪਏਗਾ, ਬਾਕੀ ਬਿਜ਼ਨਸ ਸੈਕੰਡਰੀ ਹੁੰਦਾ ਹੈ।
Lehenga ਜਿਹੜਾ 10,000 ਤੋਂ ਸ਼ੁਰੂ ਹੋ ਕੇ ਉਹਦੀ ਕੋਈ ਰੇਂਜ ਨਹੀਂ ਹੈ, ਲੱਖ, 1.5 ਲੱਖ, 2 ਲੱਖ, 3 3, 4-4 ਲੱਖ ਰੁਪਏ ਤੱਕ ਲਹਿੰਗੇ ਸਾਡੇ ਕੋਲ ਸਟਾਕ 'ਚ ਪਏ ਆ। ਔਰ ਦੇਖੋ, ਸ਼ਹਿਰੀ ਲੋਕ ਇੰਨੇ ਹੈਵੀ ਲਹਿੰਗੇ ਨਹੀਂ ਪਾਉਂਦੇ ਜਿਹੜੇ ਅਸੀਂ ਲੈਂਦੇ ਹਾਂ। ਉਹ ਜ਼ਿਆਦਾਤਰ ਪਿੰਡਾਂ ਵਾਲੇ ਜਿਹੜੇ ਸਾਡੇ ਲੋਕ ਹੈ, ਉਹ ਜ਼ਿਆਦਾ ਲਹਿੰਗੇ ਇਸ ਤਰ੍ਹਾਂ ਯੂਜ਼ ਕਰਦੇ ਆ, ਹੈਵੀ Bridal, ਤੇ ਉਹ ਸਾਡੇ ਲਈ ਤਾਂ ਬੜਾ ਮੁਸ਼ਕਿਲ। ਪੰਜਾਬ 'ਚ ਇੱਕ ਐਸਾ ਹੈ ਕਿ ਜਿਹਦੇ ਵਿੱਚ ਆਪਾਂ ਵਿਆਹ ਸ਼ਾਦੀਆਂ 'ਤੇ ਬਹੁਤ ਜ਼ਿਆਦਾ ਖਰਚ ਕਰਦੇ ਹਾਂ ਔਰ ਜਿਹੜੇ ਮਹਿੰਗੇ ਤੋਂ ਮਹਿੰਗੇ ਲਹਿੰਗੇ ਉਹ ਵਿਕਦੇ ਵੀ ਸਭ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਹੀ ਹੈ। ਔਰ 10,000 ਦੁਕਾਨਾਂ ਹੈਗੀਆਂ ਜਿਹੜੀਆਂ ਇਸ ਲਹਿੰਗੇ ਦੀ ਚੀਜ਼ ਨੂੰ ਡੀਲ ਕਰਦੀਆਂ ਹੈਗੀਆਂ ਔਰ ਪੂਰੇ ਪੰਜਾਬ ਦੇ ਵਿੱਚ ਲੱਖਾਂ ਦੁਕਾਨਾਂ ਹੋਣਗੀਆਂ, ਕਿਉਂਕਿ ਪੰਜਾਬ ਤੋਂ ਹੀ Lehenga ਜੰਮੂ, ਕਸ਼ਮੀਰ, ਹਿਮਾਚਲ, ਹਰਿਆਣਾ ਸਾਰਾ ਜਾਂਦਾ ਹੈ। ਇਹਦਾ ਹੱਬ ਹੈ ਇੱਕ ਤਰ੍ਹਾਂ ਲੁਧਿਆਣਾ, ਔਰ ਲੁਧਿਆਣੇ ਦੇ ਵਿੱਚ ਹੀ ਇਸ ਤੋਂ ਜ਼ਿਆਦਾ ਸਭ ਤੋਂ ਜ਼ਿਆਦਾ ਮਾਰ ਪਏਗੀ ਇਸ ਤੇ।
ਫੇਰਿਆਂ ਤੋਂ ਬਾਅਦ ਉਹ ਪਾ ਲੈਣ ਲਹਿੰਗੇ, ਪਾਉਣ, ਜੋ ਮਰਜ਼ੀ ਪਾਉਣ, ਆਪਦੇ ਸ਼ੌਕ ਪੂਰੇ ਕਰਨ, ਤਾਂ ਕਿ ਉਹਨਾਂ ਨੂੰ ਵੀ ਨਾ ਪਤਾ ਇਹ ਚੀਜ਼ ਨੂੰ ਫੀਲ ਮਹਿਸੂਸ ਨਾ ਹੋਵੇ ਕਿ ਬਾਈ ਸਾਡੇ ਸ਼ੌਕ ਨਹੀਂ ਪੂਰੇ ਹੋਣ।
ਗੱਲ ਤੇ ਉਹਨਾਂ ਦਾ ਜਿਹੜਾ ਫੈਸਲਾ ਹੈ, ਉਹ ਫੈਸਲਾ ਠੀਕ ਹੈ ਕਿ ਧਰਮ ਦੀ ਜੋ ਬਿਲਕੁਲ ਉਹਨਾਂ ਨੇ ਆਪਣੀ ਜਗ੍ਹਾ 'ਤੇ ਸਹੀ ਕਿਹਾ, ਪਰ ਉਹਦੇ ਨਾਲ ਵਪਾਰੀਆਂ ਨੂੰ ਬਹੁਤ ਬੜਾ ਨੁਕਸਾਨ ਹੈ, ਕਿਉਂਕਿ ਰੀਜ਼ਨ ਹੈ ਕਿ ਜ਼ਿਆਦਾਤਰ ਜਿਹੜੇ ਆਪਣੇ ਸਿੱਖ ਭਾਈਚਾਰੇ ਵਾਲੇ ਹੈ, ਉਹ ਹੀ Bridal Lehenga ਵਗੈਰਾ ਸਾਰਾ ਰੈਂਟ 'ਤੇ ਪਾਉਂਦੇ ਸੀਗੇ। ਤੇ ਹੁਣ ਦੁਕਾਨਦਾਰਾਂ ਕੋਲ ਇੰਨਾ ਜ਼ਿਆਦਾ ਸਟੋਕ ਆਲਰੇਡੀ ਹੈਗਾ ਔਰ ਔਡਰ ਕੀਤੇ ਹੋਏ, ਕਿਉਂਕਿ ਅੱਗੇ ਫੈਸਟੀਵਲ ਸੀਜ਼ਨ ਹੈ, ਸਾਰਾ ਮੈਰਿਜ ਦਾ ਸੀਜ਼ਨ ਹੈ ਲਗਾਤਾਰ, ਅਤੇ ਇਸ ਕਰਕੇ ਇਹ ਰੋਕ ਇੱਕਦਮ ਲਗਾਉਣੀ ਬਹੁਤ ਗਲਤ ਹੈ। ਅਤੇ ਜੇ ਲਗਾਉਣੀ ਵੀ ਹੈ ਤਾਂ ਥੋੜ੍ਹਾ ਟਾਈਮ ਦਿਆ ਜਾਏ ਕਿ ਜਿਹੜਾ ਸਟੋਕ ਅੰਦਰ ਪਿਆ ਆਪਾਂ ਉਹਨੂੰ ਕਲੀਅਰ ਕਰ ਸਕੀਏ ਜਾਂ ਅੱਗੇ ਅਸੀਂ ਨਿਆ ਸਟੋਕ ਨਾ ਲਈਏ, ਕਿਉਂਕਿ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਕਿ ਸਾਰਾ ਸਾਲ ਵੈਸੇ ਵੀ ਇਸ ਤਰ੍ਹਾਂ ਹੀ ਨਿਕਲਦਾ, ਕੁਛ ਹੀ ਟਾਈਮ ਮਿਲਦਾ ਜਿਹੜਾ ਫੈਸਟੀਵਲ ਸੀਜ਼ਨ ਦਾ ਹੈਗਾ। ਪਰ ਜੇ ਹੁਣ ਇਸ ਤਰ੍ਹਾਂ ਦੀ ਪ੍ਰੋਬਲਮ ਆਏਗੀ ਤਾਂ ਸਾਡੇ ਦੁਕਾਨਦਾਰਾਂ ਲਈ ਬੜਾ ਨੈਚੁਰਲ ਹੈ ਕਿ ਡਬਲ ਮਾਰ ਹੈ। ਨਏ ਵੀ ਨਹੀਂ ਵਿਕਣਗੇ, ਜਿਹੜੇ ਪੁਰਾਣੇ ਬੁੱਕ ਹੋਏ ਹੋਏ ਹੈ ਉਹ ਵੀ ਨਹੀਂ ਬੁੱਕ ਹੋਣਗੇ, ਅੱਗੇ ਜਿਹੜੇ ਮੈਨੂਫੈਕਚਰ ਹੈ ਉਹਨਾਂ ਨੂੰ ਵੀ ਇਸ ਤੋਂ ਜ਼ਿਆਦਾ ਮਾਰ ਪਏਗੀ, ਕਿਉਂਕਿ ਪੰਜਾਬ 'ਚ ਹੀ ਇੱਕ ਐਸਾ ਹੈ ਕਿ ਜਿਹਦੇ ਵਿੱਚ ਆਪਾਂ ਵਿਆਹ ਸ਼ਾਦੀਆਂ 'ਤੇ ਬਹੁਤ ਜ਼ਿਆਦਾ ਖਰਚ ਕਰਦੇ ਹਾਂ ਔਰ ਜਿਹੜੇ ਮਹਿੰਗੇ ਤੋਂ ਮਹਿੰਗੇ ਲਹਿੰਗੇ ਉਹ ਵਿਕਦੇ ਵੀ ਸਭ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਹੀ ਹੈ। ਇਸ ਕਰਕੇ NRI customer, ਹੁਣ ਸਾਰਾ NRI season ਹੈ, ਸਾਰੇ NRI customer ਆਏ ਹੈ, ਉਹਨਾਂ ਦੀ ਫਸਟ ਚੁਆਇਸ ਹੀ Bridal ਲਹਿੰਗੇ 'ਤੇ ਹੀ ਹੁੰਦੀ ਹੈ ਸਭ ਤੋਂ ਜ਼ਿਆਦਾ। ਜਿਹੜੀ ਇੱਕ Bridal ਹੈ, ਗਰੂਮ ਦੇ ਲਈ ਸ਼ੇਰਵਾਨੀ ਔਰ Bridal ਲਈ Lehenga, ਇਹ ਦੋਨੋਂ ਹੀ ਬਹੁਤ ਜ਼ਿਆਦਾ ਇੱਕ ਵਿਆਹ ਦੇ ਵਿੱਚ ਜ਼ਰੂਰੀ ਹੁੰਦੇ ਆ ਔਰ ਸਭ ਤੋਂ ਜ਼ਿਆਦਾ ਪੈਸਾ ਵੀ ਇਹਨਾਂ 'ਤੇ ਜ਼ਿਆਦਾ ਖਰਚ ਕੀਤਾ ਜਾਂਦਾ। ਇਸ ਕਰਕੇ ਬਹੁਤ ਜ਼ਿਆਦਾ ਮਾਰ ਪਏਗੀ। ਪਰ 10,000 ਦੁਕਾਨਾਂ ਹੈਗੀਆਂ ਜਿਹੜੀਆਂ ਇਸ ਲਹਿੰਗੇ ਦੀ ਚੀਜ਼ ਨੂੰ ਡੀਲ ਕਰਦੀਆਂ ਹੈਗੀਆਂ ਔਰ ਪੂਰੇ ਪੰਜਾਬ ਵਿੱਚ ਲੱਖਾਂ ਦੁਕਾਨਾਂ ਹੋਣਗੀਆਂ, ਕਿਉਂਕਿ ਪੰਜਾਬ ਤੋਂ ਹੀ Lehenga ਜੰਮੂ, ਕਸ਼ਮੀਰ, ਹਿਮਾਚਲ, ਹਰਿਆਣਾ ਸਾਰਾ ਜਾਂਦਾ। ਇਹਦਾ ਹੱਬ ਹੈ ਇੱਕ ਤਰ੍ਹਾਂ ਲੁਧਿਆਣਾ, ਔਰ ਲੁਧਿਆਣੇ ਦੇ ਵਿੱਚ ਹੀ ਇਸ ਤੋਂ ਜ਼ਿਆਦਾ ਸਭ ਤੋਂ ਜ਼ਿਆਦਾ ਮਾਰ ਪਏਗੀ।
ਸਾਡੇ ਵਾਸਤੇ ਸਭ ਤੋਂ ਪਹਿਲਾਂ ਤਾਂ ਸਾਡਾ ਤਖਤ ਹੈ। ਬਾਕੀ ਰਹਿ ਗਈ ਗੱਲ, ਤੁਸੀਂ ਬਿਜ਼ਨਸ ਦੀ ਗੱਲ ਕਰਦੇ ਹੋ। ਦੇਖੋ, ਬਿਜ਼ਨਸ ਤਾਂ ਫਰਕ ਪਏਗਾ, ਬਾਕੀ ਬਿਜ਼ਨਸ ਸੈਕੰਡਰੀ ਹੁੰਦਾ ਹੈ। ਅਸੀਂ ਪਰ ਦੂਜੇ ਪਾਸੇ ਲਾਈਏ, ਸਾਡੇ ਕੋਲ ਇਹਨਾਂ ਚੀਜ਼ਾਂ ਦਾ ਹੱਲ ਹੈ, ਆਮ ਦੁਕਾਨਦਾਰ ਕੋਲ ਹੱਲ ਨਹੀਂ ਹੈ। ਆਮ ਦੁਕਾਨਦਾਰ ਬੜਾ ਅਫੈਕਟਡ ਹੋਏਗਾ ਕਿ ਜਿਨ੍ਹਾਂ ਕੋਲ ਜਿਹੜੇ ਸਿੱਖਇਜ਼ਮ ਵਾਲੇ ਕਸਟਮਰ ਨੇ, ਉਹਨਾਂ ਨੂੰ ਤਾਂ ਮਨਾ ਹੋ ਗਿਆ ਵੀ ਇਹ ਤੁਸੀਂ ਜੀ ਉਹ Lehenga ਚੋਲੀ ਪਾ ਕੇ ਨਹੀਂ ਆਉਣੇ, ਉਹ ਸਾਰੀਆਂ ਕੁੜੀਆਂ ਨੂੰ ਪ੍ਰੋਬਲਮ ਆਏਗੀ। ਅਸੀਂ ਹੱਲ ਕੱਢ ਰਹੇ ਹਾਂ, ਸਾਡੇ ਕੋਲ ਅਸੀਂ ਬਣਾ ਦਿੰਦੇ ਹਾਂ ਉਹਨਾਂ ਨੂੰ, ਅਸੀਂ ਲੌਂਗ ਬਣਾ ਦਿੰਦੇ ਹਾਂ, Lehenga ਚੋਲੀ ਜੋੜ ਦਿੰਦੇ ਹਾਂ, ਸਾਡੇ ਕੋਲ ਹੱਲ ਹੈ। ਆਮ ਦੁਕਾਨਦਾਰ ਕੋਲ ਹੱਲ ਨਹੀਂ ਹੁੰਦਾ। ਆਮ ਦੁਕਾਨਦਾਰ ਨੂੰ ਫਰਕ ਪਏਗਾ, ਆਮ ਦੁਕਾਨਦਾਰ ਇਹ ਸਫਰ ਕਰੇਗਾ ਬਿਜ਼ਨਸ ਪੁਆਇੰਟ ਆਫ View ਨਾਲ।
ਲੱਗਦਾ ਕਿ ਵੱਡੀ ਦਿੱਕਤ ਜਿਹੜੀ ਹੈ ਦੁਕਾਨਦਾਰਾਂ ਨੂੰ ਵੀ ਆ ਸਕਦੀ, ਕਿਉਂਕਿ ਕਿਤੇ ਨਾ ਕਿਤੇ ਤੁਹਾਨੂੰ ਵੀ ਕੋਈ ਕੈਂਸਲੇਸ਼ਨ ਵਾਸਤੇ ਜਾਂ ਕੋਈ ਇਦਾਂ ਦੇ ਫੋਨ ਆਏ?
ਰੈਗੂਲਰ ਮੈਨੂੰ ਫੋਨ ਆਇਆ ਜੀ, ਤੇ ਰੈਗੂਲਰ ਮੈਂ ਸਾਰਿਆਂ ਨੂੰ ਬੁਲਾਇਆ ਜਿਹੜੇ ਕਸਟਮਰ ਜਿਨ੍ਹਾਂ ਨੇ ਲਹਿੰਗੇ ਬੁੱਕ ਕਰਾਏ ਹੋਏ ਸੀ, ਵੀ ਜਿਵੇਂ ਲਹਿੰਗੇ ਅਸੀਂ ਰੈਂਟ 'ਤੇ ਵੀ ਦਿੰਦੇ ਹਾਂ, ਸੇਲ ਵੀ ਕਰਦੇ ਹਾਂ, ਉਹ ਵਿਚਾਰੇ ਪਰੇਸ਼ਾਨ ਸੀਗੇ। ਮੈਂ ਕਿਹਾ ਮੇਰੇ ਕੋਲ ਆਓ, ਅਸੀਂ ਤਾਂ ਚਲੋ ਹੱਲ ਕੱਢਤਾ, ਉਹ ਸਾਰੇ ਖੁਸ਼ ਹੋ ਕੇ ਚਲੇ ਗਏ। ਆਮ ਦੁਕਾਨਦਾਰ ਹੱਲ ਨਹੀਂ ਕੱਢ ਸਕਦਾ, because ਅਸੀਂ ਉਹਨਾਂ ਨੂੰ ਅਨਾਰਕਲੀ ਟਾਈਪ ਬਣਾ ਦਿੰਦੇ ਹਾਂ, ਲਹਿੰਗਾ ਚੋਲੀ ਨੂੰ ਜੁਆਇੰਟ ਕਰ ਦਿੰਦੇ ਹਾਂ, ਉਹ ਇਕੱਠਾ ਹੀ ਵਨ ਪੀਸ ਬਣ ਜਾਂਦਾ, ਨੀਚੇ ਸਲਵਾਰ ਹੁੰਦੀ, ਅਨਾਰਕਲੀ ਬਣ ਜਾਂਦੀ, ਉਹ ਰਹਿਤ ਮਰਿਆਦਾ ਦੇ ਵਿੱਚ ਆਉਂਦੀ। ਸਾਡੇ ਕੋਲ ਹੱਲ ਆਮ ਦੁਕਾਨਦਾਰ ਹੱਲ ਨਹੀਂ ਕਰ ਸਕਦਾ, ਇਸ ਕਰਕੇ ਦੁਕਾਨਦਾਰ ਨੂੰ ਸਫਰ ਕਰਨਗੇ, ਸਾਰੇ ਬਿਜ਼ਨਸ ਦਾ ਸਫਰ ਹੋਏਗਾ ਹੀ ਹੋਏਗਾ। ਉਹਨਾਂ ਦੇ ਜਿਹੜੇ ਸੈਂਟੀਮੈਂਟਸ ਉਹ ਅਫੈਕਟ ਕਰਨਗੇ, ਬਾਕੀ ਬਿਜ਼ਨਸ ਦਾ ਅਫੈਕਟ ਹੁੰਦਾ ਹੀ ਹੈ। ਕਿਸੇ ਵੀ ਕੋਈ ਵੱਡੀ ਘਟਨਾ ਹੈ, ਚਾਹੇ ਉਹ ਗੌਰਮੈਂਟ ਪੁਆਇੰਟ ਆਫ View ਤੋਂ ਆਵੇ, ਚਾਹੇ ਸਾਡੇ ਸਿੱਖ ਸਾਹਿਬਾਨ ਵੱਲੋਂ ਕੁਝ ਵੀ ਆਂਦੀ, ਸਾਡੇ 'ਤੇ ਅਸਰ, ਹਰ ਬੰਦੇ 'ਤੇ ਅਸਰ ਕਰਦੀ। ਅਸੀਂ ਪਰ ਉਹ ਦਿਲੋਂ ਸੂਟ ਸਾਨੂੰ ਕਰਦੀ, ਅਸੀਂ ਜਦੋਂ ਓਕੇ ਕਰ ਦਿੰਦੇ ਹਾਂ। ਆਮ ਬੱਚਾ ਜਿਹੜਾ ਜਾਂ ਯੰਗ ਬੱਚਾ ਜਿਹਦੀ ਮੈਰਿਜ ਹੋਣ ਵਾਲੀ ਹੈ, ਜਾਂ ਕੁੜੀ ਦੀ ਗੱਲ ਕਰਦੇ ਹਾਂ ਆਪਾਂ, ਉਹ ਬੱਚਾ ਜਵਾਨ ਹੈ, ਉਹਨੂੰ 22 ਸਾਲ ਦੀ ਕੁੜੀ ਜਾਂ 21 ਸਾਲ ਦੀ, ਉਹਨੂੰ ਤਾਂ ਅਸਰ ਹੁੰਦਾ ਹੀ ਹੈ। ਉਹ ਦੇਖੋ ਉਹਨੇ ਸੁਪਨੇ ਲਏ ਹੁੰਦੇ ਵੀ ਮੈਂ ਇਸ ਤਰ੍ਹਾਂ ਕਰਾਂਗੀ, ਇਸ ਤਰ੍ਹਾਂ ਪੋਚ ਦੇਵਾਂਗੀ। ਉਹਨੂੰ ਅਗਰ ਅਸੀਂ ਉਹ ਪਵਾ ਦਿੰਦੇ ਹਾਂ, ਕੀ ਕਹਿੰਦੇ ਹਾਂ, ਇਹ ਅਨਾਰਕਲੀ ਪਵਾ ਦਿੰਦੇ ਹਾਂ ਜਾਂ ਸਲਵਾਰ ਸੂਟ ਪਵਾ ਦਿੰਦੇ ਹਾਂ, ਤੇ ਉਹਨਾਂ ਨੂੰ ਅਸਰ ਕਰਦੇ ਆ, ਬੱਚੇ ਨੂੰ ਅਸਰ ਕਰਦੇ ਆ, ਬਾਕੀ ਬਿਜ਼ਨਸ ਵੀ ਅਸਰ ਕਰਦਾ। ਬਾਕੀ ਸਾਡੇ ਵਾਸਤੇ ਇੱਕ because of ਸਿੱਖ, ਅਸੀਂ ਸਾਡੇ ਵਾਸਤੇ ਸਾਡੇ ਸਿਰ ਮੋਹਰ ਨੇ ਪੰਜ ਪਿਆਰੇ ਸਾਡੇ, ਅਸੀਂ ਤਾਂ ਉਹਨਾਂ ਦਾ ਹੁਕਮ ਮੰਨਣਾ। ਬਾਕੀ ਹਾਂ, ਸਾਡੇ ਕੋਲ ਹੱਲ ਹੈਗੇ ਸਾਰੇ ਇਹ ਚੀਜ਼ ਦੇ ਹੱਲ, ਜੋ ਉਹਨਾਂ ਨੇ ਸਾਨੂੰ ਕਿਹਾ ਵੀ ਮਰਿਆਦਾ ਦੇ ਸਾਨੂੰ ਮਰਿਆਦਾ ਦੇ ਵਿੱਚ।
ਮਾਮਲੇ 'ਚ ਪੰਥਕ ਮਰਿਆਦਾ ਦੇ ਨਾਲ ਆ ਔਰ ਬੜੀ ਅੱਛੀ ਗੱਲ ਉਹਨਾਂ ਨੇ ਕਹੀ ਹੈ। ਆਪਾਂ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਆਪਣੀ ਸਿੱਖ ਮਰਿਆਦਾ ਦੇ ਵਿੱਚ ਸਲਵਾਰ ਸੂਟ ਦੇ ਵਿੱਚ ਅਗਰ ਕਰੀਏ, ਸ਼ੁਰੂ ਤੋਂ ਸਾਡੀ ਮਰਿਆਦਾ ਵੀ ਇਹੀ ਬਣੀ ਹੋਈ ਹੈ ਕਿ ਆਪਾਂ ਆਪਣੇ ਪੰਜਾਬੀ ਪਹਿਰਾਵੇ ਵਿੱਚ ਲਾਵਾਂ ਫੇਰੇ ਕਰੀਏ। ਅਤੇ ਇਸ ਕਰਕੇ ਮੈਂ ਪੰਥਕ ਮਰਿਆਦਾ ਜੋ ਉਹਨਾਂ ਨੇ ਹੁਕਮਨਾਮਾ ਜਾਰੀ ਕੀਤਾ, ਮੈਂ ਉਹਨਾਂ ਦੇ ਸਪੋਰਟ 'ਚ ਵਾਂ। ਬਟ ਮੈਂ ਚਾਹੁੰਦੀ ਹਾਂ ਕਿ ਇੰਨਾ ਦਿਖਾਵਾ ਵੀ ਨਾ ਹੋਵੇ ਕਿ ਜਿਹੜਾ ਮਾਂ ਬਾਪ 'ਤੇ ਬਹੁਤ ਭਾਰ ਬਣ ਜਾਵੇ। ਆਪਾਂ ਸਿੱਖੀ ਮਰਿਆਦਾ ਦੇ ਹਿਸਾਬ ਨਾਲ ਚੱਲੀਏ ਅਤੇ ਕਰੀਏ। ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਲੇਕਿਨ ਮੈਂ ਇਹ ਵੀ ਕਹਿੰਦੀ ਹਾਂ ਕਿ ਕੁੜੀਆਂ ਨੂੰ ਸ਼ੌਂਕ ਵੀ ਹੁੰਦੇ ਨੇ, ਕਿਉਂਕਿ ਵਿਆਹ ਬਾਰ ਬਾਰ ਥੋੜ੍ਹੀ ਹੁੰਦੇ ਨੇ, ਅਤੇ ਉਹਨਾਂ ਨੂੰ ਇਹ ਵੀ ਹੈਗਾ ਕਿ ਅਸੀਂ ਆਪਣੇ ਸ਼ੌਂਕ ਅਰਮਾਨ ਪੂਰੇ ਕਰੀਏ, ਤਾਂ ਫੇਰਿਆਂ ਤੋਂ ਬਾਅਦ ਉਹ ਪਾ ਲੈਣ, ਲਹਿੰਗੇ ਪਾਉਣ, ਜੋ ਮਰਜ਼ੀ ਪਾਉਣ, ਆਪਦੇ ਸ਼ੌਂਕ ਪੂਰੇ ਕਰਨ, ਤਾਂ ਕਿ ਉਹਨਾਂ ਨੂੰ ਵੀ ਨਾ ਇਹ ਚੀਜ਼ ਨੂੰ ਫੀਲ ਮਹਿਸੂਸ ਨਾ ਹੋਵੇ ਕਿ ਬਾਈ ਸਾਡੇ ਸ਼ੌਂਕ ਨਹੀਂ ਪੂਰੇ ਹੋਣ। ਲਹਿੰਗੇ ਪਾਓ, ਲੇਕਿਨ ਬਾਅਦ 'ਚ ਪਾ ਲਓ, ਰਿਸੈਪਸ਼ਨ 'ਚ ਪਾ ਲਓ, ਪਰ ਗੁਰੂ ਘਰ ਦੇ ਸਾਹਮਣੇ, ਗੁਰੂ ਘਰ ਦੇ ਵਿੱਚ ਆਪਾਂ ਸਲਵਾਰ ਸੂਟ 'ਚ ਅਗਰ ਫੇਰੇ ਫੇਰੀਏ ਤਾਂ ਬਹੁਤ ਵਧੀਆ ਗੱਲ ਹੈ, ਕਿਉਂਕਿ ਇਹ ਅਨਕੰਫਰਟੇਬਲ ਵੀ ਆ। ਆਪਾਂ ਕਈ ਵਾਰੀ ਵੀਡੀਓਜ਼ ਦੇਖਦੇ ਹਾਂ ਕਿ ਲਹਿੰਗਾ ਪਾ ਕੇ ਜਿਹੜੇ ਫੇਰੇ ਕਰਦੇ ਨੇ, ਉਹ ਬੜੇ ਅਨਕੰਫਰਟੇਬਲ ਹੁੰਦੇ ਨੇ। ਲਹਿੰਗਾ ਪਾਉਣਾ ਚਾਹੀਦਾ, ਲਹਿੰਗਾ ਇੱਕ ਡਰੈਸ ਬਣਾਈ ਹੋਈ ਹੈ। ਦੇਖੋ ਅੱਜ ਕੱਲ੍ਹ ਫੈਸ਼ਨ ਦਾ ਜ਼ਮਾਨਾ ਹੋਵੇ ਅਤੇ ਫੇਰਿਆਂ ਤੋਂ ਬਾਅਦ ਪਾ ਲੈਣ। ਆਪਾਂ ਕਈ ਸਾਲ ਪਹਿਲਾਂ ਵੀ ਇਹੀ ਕਰਦੇ ਸਾਂ ਕਿ ਪਹਿਲਾਂ ਆਪਾਂ ਸਲਵਾਰ ਸੂਟ ਵਿੱਚ ਹੀ ਫੇਰੇ ਹੁੰਦੇ ਸਨ, ਬਾਅਦ ਵਿੱਚ ਕੁੜੀਆਂ ਬਦਲ ਲੈਂਦੀਆਂ ਸੀਗੀਆਂ। ਬਟ ਹੁਣ ਉਹ ਬਦਲਣ ਦੇ ਮੇਕਅਪ ਦੇ ਚੱਕਰ 'ਚ ਉਹ ਫਿਰ ਬਦਲਦੀਆਂ ਨਹੀਂ ਨੇ। ਪਰ ਆਪਾਂ ਇਸ ਚੀਜ਼ ਨੂੰ ਵੀ ਸਪੋਰਟ ਕਰਦੇ ਹਾਂ ਕਿ ਪੰਥਕ ਨੇ ਜੋ ਵੀ ਹੁਕਮਨਾਮਾ ਜਾਰੀ ਕੀਤਾ, ਉਹਨੂੰ ਆਪਾਂ ਉਹਨਾਂ।